ਇਹੀ ਗੱਲ ਨਹੀਂ, ਪਿਛਲਿਆਂ ਚ ਵੀ ਮਾਰਦੇ। ਪੂਰੇ ਇੰਡੀਆ 'ਚ ਆਪਾਂ ਮਾਲ ਭੇਜਦੇ ਹਾਂ।
ਹਾਂ ਜੀ ਹਾਂ।
ਟਰਾਂਸਪੋਰਟ ਦਾ?
ਟਰਾਂਸਪੋਰਟ ਦਾ ਸਾਰਾ ਸਾਧਨ ਪੂਰਾ।
ਪੂਰਾ ਸਾਧਨ ਟਰਾਂਸਪੋਰਟ ਦਾ, ਤੇ ਟਰਾਂਸਪੋਰਟ ਵਾਲਾ ਸੱਜਣ ਵੀ ਆਪਾਂ ਜ਼ਿੰਮੇਵਾਰ ਲੈਂਦੇ ਹਾਂ, ਜਿਹੜਾ ਮਾਲ ਗੌਰ ਨਾਲ ਛੱਡ ਕੇ ਆਵੇ।
ਹਾਂ, ਜ਼ਿੰਮੇਦਾਰ ਪੂਰੇ ਪੂਰੇ ਗੌਰ ਨਾਲ ਛੱਡ ਕੇ, ਜ਼ਿੰਮੇਦਾਰੀ ਹੋਊ ਸਾਰੀ, ਕੋਈ ਉਹ ਨਹੀਂ।
ਹੈਦਰਾਬਾਦ ਦੇ ਕਿੰਨੇ ਕੁ ਦਿਨ ਲੱਗ ਜਾਂਦੇ ਨੇ ਇੱਥੋਂ ਜਦੋਂ ਗੱਡੀ ਜਾਂਦੀ ਆ?
ਹੈਦਰਾਬਾਦ ਦੇ 7 ਦਿਨ ਲੱਗਦੇ ਆ।
ਹਫਤਾ।
ਹਾਂ।
ਫਿਰ ਇਹ ਮਤਲਬ ਠਹਿਰਾਓ ਇਹਨਾਂ ਦਾ ਕਿਵੇਂ ਹੁੰਦਾ ਜੀ?
ਇਹ ਠਹਿਰਾਓ ਰਾਤ ਨੂੰ ਚੜਾ ਲੈਂਦੇ, ਹੁਣ ਗਰਮੀ ਹੈ, ਦਿਨੇ ਲਾਹ ਲੈਂਦੇ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਆ ਆਪਾਂ ਪਿੰਡ ਹੰਡਿਆਇਆ ਕੋਠੇ ਚੁੰਗਾਂ ਦੇ। ਇਹ ਪੰਡਤਾਂ ਦੇ ਕੋਠੇ ਵੀ ਵੱਜਦੇ ਨੇ ਜੇ ਗੱਲ ਕਰ ਲਈ। ਆਪਾਂ ਪਹੁੰਚੇ ਹੋਏ ਆ ਸੱਜਣੋ ਜੀਤੀ ਪੰਡਤ ਕੋਲੇ ਪਹੁੰਚੇ ਹੋਏ ਆ। ਇੱਥੇ ਤੇ ਜਿੰਨੀਆਂ ਮਈਆਂ ਅੱਜ ਮੈਂ ਤੁਹਾਨੂੰ ਦਿਖਾਊਂਗਾ, ਇਹਨਾਂ ਦਾ ਲਾਟ ਜਾਣਾ ਸੱਜਣੋ ਹੈਦਰਾਬਾਦ। ਤੇ ਦੋ ਮਈਆਂ ਨੇ ਜਿਹੜੀਆਂ, ਆਹ ਪਹਿਲਣ ਕੱਟੀ, ਦੋ ਦੰਦ, 8 ਕਿਲੋ ਬੌਲੀ ਆ, ਤੇ ਇਹਦਾ ਸੂਆ ਦੂਜਾ, ਇਹਦੇ ਥੱਲੇ 10 ਕਿਲੋ ਬੌਲੀ ਆ। ਇਹ ਦੋਨੇ ਸੇਲ ਵਾਸਤੇ ਨੇ ਤੇ ਬਾਕੀ ਦਾ ਮਾਲ ਪੰਡਤ ਜੀ ਭੇਜ ਰਹੇ ਨੇ ਸੱਜਣੋ ਹੈਦਰਾਬਾਦ, ਕਿਉਂਕਿ ਬਾਹਰ ਦੇ ਗਾਹਕ ਜਿੰਨੇ ਕੁ ਵੀ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਸਾਰੇ ਸੱਜਣ ਦੇਖ ਲਿਓ ਵੀਡੀਓ ਧਿਆਨ ਨਾਲ, ਕਿਉਂਕਿ ਭਾਅ 'ਚ ਜਾ ਰਿਹਾ ਮਾਲ, ਬਿਲਕੁਲ ਭਾਅ 'ਚ। ਜਿਹੜੇ ਹਿਸਾਬ ਨਾਲ ਰੁੱਤ ਆ ਨਾ ਅੱਜ ਦੀ, ਪਹੁੰਚ ਵੀ ਬਾਈ ਹੋਰੀ ਕਰ ਦਿੰਦੇ ਨੇ, ਟਰਾਂਸਪੋਰਟ ਦਾ ਵੀ ਸਿਸਟਮ ਸਾਰਾ ਹੈਗਾ ਤੇ ਰਹਿਣ ਸਹਿਣ ਦਾ ਸਿਸਟਮ ਵੀ ਆ, ਨਾਲ ਨਾਲ ਨਾ ਸੱਜਣੋ ਤੁਹਾਨੂੰ ਘੁਮਾਉਣ ਦਾ ਗੱਡੀ ਦਾ ਸਿਸਟਮ ਵੀ ਆ ਬਾਈ ਕੋਲ ਜੇ ਗੱਲ ਕਰ ਲਈਏ। ਤੇ ਬਾਕੀ ਆਜੋ ਪੰਡਤ ਜੀ ਨਾਲ ਕਰਾਉਂਦੇ ਆ ਗੱਲਬਾਤ, ਤੇ ਫਿਰ ਕੁਝ ਜਾਨਵਰ ਇਹਨਾਂ ਚੋਂ ਤੋਰ ਕੇ ਵੀ ਦਿਖਾਵਾਂਗੇ ਤੇ ਉਹ ਦੋਨੇ ਤੋਰ ਕੇ ਦਿਖਾਊਂਗਾ ਜਿਹੜੀਆਂ ਫੋਰ ਸੇਲ ਨੇ। ਆਜੋ ਪੰਡਤ ਜੀ, ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ, ਬਹੁਤ ਵਧੀਆ। ਹੋਰ ਸੁਣਾਓ?
ਚੜ੍ਹਦੀ ਕਲਾ ਹੈ?
ਬਹੁਤ ਵਧੀਆ, ਅੱਠੋ ਅੱਠ ਬਹੁਤ ਵਧੀਆ ਚੱਲਦਾ ਜੀ, ਪੂਰਾ ਟੌਪ ਤੇ ਚੱਲ ਰਿਹਾ।
ਕਿਵੇਂ ਚੱਲਦਾ ਕੰਮ ਕਾਰ? ਚੱਲਦਾ ਟੌਪ ਤੇ ਆ ਮਾਲ ਬਾਹਰ ਬੂਰ ਭੇਜੀ ਜਾਂਦੇ ਆ?
ਹਾਂ, ਬਾਹਰ ਜਾਂਦਾ ਬਾਹਰ।
ਪਹਿਲਾਂ ਵੀ ਆਪਾਂ ਨੇ ਇਸ ਘਰ ਚੋਂ ਸੱਜਣੋਂ ਇੱਕ ਵੀਡੀਓ ਬਣਾਈ ਤੇ ਮੇਰਾ ਖਿਆਲ ਆ ਉਦੋਂ ਵੀ ਮਾਲ ਹੈਦਰਾਬਾਦ ਹੀ ਗਿਆ, ਉਦੋਂ ਵੀ ਹੈਦਰਾਬਾਦ।
ਉਦੋਂ ਵੀ ਹੈਦਰਾਬਾਦ ਹੀ ਗਿਆ ਸੀ।
ਉਹ ਕਿਹੜੀਆਂ ਕਿਹੜੀਆਂ ਸਟੇਟਾਂ ਭੇਜੀ ਜਾਂਦੇ ਮਾਲ?
ਹਾਂ ਜੀ। ਉਹ ਹੈਦਰਾਬਾਦ ਭੇਜ ਦਿੰਦੇ ਆ, ਨਗੌਰ ਭੇਜ ਦਿੰਦੇ ਆ, ਜੀਂਦ ਭੇਜ ਦਿੰਦੇ ਆ, ਬਾਹਰ ਭੇਜ ਦਿੰਦੇ ਆ।
ਠੀਕ ਹੈ ਗੱਲ ਆ, ਐਮਪੀ ਯੂਪੀ ਭੇਜ ਦਿੰਦੇ ਆ।
ਹਾਂ, ਐਮਪੀ ਯੂਪੀ ਸਾਰੇ, ਦਿੱਲੀ ਦੁੱਲੀ ਸਭ।
ਜੇ ਮੈਂ ਗੱਲ ਕਰ ਲਾਂ ਪੰਡਤ ਜੀ ਵੀ ਪੂਰੇ ਇੰਡੀਆ 'ਚ ਆਪਾਂ ਮਾਲ ਭੇਜਦੇ ਆ।
ਹਾਂ ਜੀ ਹਾਂ। ਹਾਂ ਜੀ ਹਾਂ ਜੀ ਹਾਂ।
ਟਰਾਂਸਪੋਰਟ ਦਾ?
ਟਰਾਂਸਪੋਰਟ ਦਾ ਸਾਰਾ ਸਾਧਨ ਪੂਰਾ।
ਪੂਰਾ ਸਾਧਨ ਟਰਾਂਸਪੋਰਟ ਦਾ, ਤੇ ਟਰਾਂਸਪੋਰਟ ਵਾਲਾ ਸੱਜਣ ਵੀ ਆਪਾਂ ਜ਼ਿੰਮੇਵਾਰ ਲੈਂਦੇ ਹਾਂ, ਜਿਹੜਾ ਮਾਲ ਗੌਰ ਨਾਲ ਛੱਡ ਕੇ ਆਵੇ।
ਹਾਂ, ਜ਼ਿੰਮੇਦਾਰ ਪੂਰੇ ਪੂਰੇ ਗੌਰ ਨਾਲ ਛੱਡ ਕੇ, ਜ਼ਿੰਮੇਦਾਰੀ ਹੋਊ ਸਾਰੀ, ਕੋਈ ਉਹ ਨਹੀਂ।
ਹੈਦਰਾਬਾਦ ਦੇ ਕਿੰਨੇ ਕੁ ਦਿਨ ਲੱਗ ਜਾਂਦੇ ਨੇ ਇੱਥੋਂ ਜਦੋਂ ਗੱਡੀ ਜਾਂਦੀ ਆ?
ਹੈਦਰਾਬਾਦ ਦੇ 7 ਦਿਨ ਲੱਗਦੇ ਆ।
ਹਫਤਾ।
ਹਾਂ।
ਫਿਰ ਇਹ ਮਤਲਬ ਠਹਿਰਾਓ ਇਹਨਾਂ ਦਾ ਕਿਵੇਂ ਹੁੰਦਾ ਜੀ?
ਇਹ ਠਹਿਰਾਓ ਰਾਤ ਨੂੰ ਚੜਾ ਲੈਂਦੇ, ਹੁਣ ਗਰਮੀ ਹੈ, ਦਿਨੇ ਲਾਹ ਲੈਂਦੇ ਹੋਟਲਾਂ ਤੇ, ਦਿਨੇ ਦਿਨੇ ਲਾ ਲੈਂਦੇ।
ਠੀਕ ਹੈ ਗੱਲ ਵੀ ਸੈਟਿੰਗ ਜੇ ਗੱਲ ਕਰ ਲਈ ਹੈਦਰਾਬਾਦ ਤੱਕ ਹੈਗੀ ਆਪਣੀ।
ਹਾਂ, ਹੈਗੀ ਆ ਪੂਰੀ ਸੈਟਿੰਗ ਸਾਰੇ ਅੱਡਿਆਂ ਤੇ।
ਹਾਂ, ਤੇ ਨਾਲ ਬੰਦੇ ਵੀ ਭੇਜਦੇ ਆ
ਬੰਦੇ ਦੋ ਭੇਜਦੇ ਆ, ਆਪਦੇ ਬੰਦੇ ਭੇਜਦੇ ਆ।
ਗੱਡੀ ਦੇ ਵਿੱਚ, ਫਿਰ ਰੇਤਾ ਰੂਤਾ ਪਾ ਕੇ ਭੇਜਦੇ ਆ।
ਹਾਂ, ਰੇਤਾ ਪਾ ਕੇ ਐ ਰੱਸੇ ਕੱਸ ਕੇ ਤੂੜੀ, ਦਾਣਾ, ਗੁੜ ਸਭ ਚੀਜ਼ ਭੇਜਦੇ ਆ ਨਾਲ।
ਹਾਂਜੀ, A to Z ਇਹਨਾਂ ਦੀ ਜਿਹੜੀ ਖੁਰਾਕ ਆ ਸਾਰੀ ਭੇਜਦੇ ਆ।
ਠੀਕ ਹੈ, ਦਵਾਈਆਂ ਹਾਂ ਸਾਰੀ ਭੇਜਦੇ ਆ ਨਾਲ।
ਹਾਂ, ਦਵਾਈ ਦੱਪਾ ਵੀ ਭੇਜਦੇ ਆ ਪੰਡਤ ਜੀ ਕਹਿੰਦੇ ਨਾਲ, ਤੇ ਰਾਸਤੇ 'ਚ ਵੀ ਕੋਈ ਦਿੱਕਤ ਆਉਂਦੀ ਆ ਯਾਰ, ਟੀਕਾ ਟੱਪਾ ਮਾੜਾ ਮੋਟਾ ਜਾਨਵਰ ਦੇ ਲਾਇਆ ਜਾਂਦਾ।
ਹਾਂ ਇਹਨਾਂ ਦਵਾਈ ਦਿੰਨੇ ਆ ਸਾਰੀ, ਦੇ ਕੇ ਭੇਜਦੇ ਆ ਸਾਰਾ ਕੁਝ, ਜ਼ਿੰਮੇਦਾਰੀ।
ਹਾਂ, ਮਾਲ ਜ਼ਿੰਮੇਵਾਰੀ ਨਾਲ ਭੇਜਦੇ ਆ ਜੇ ਗੱਲ ਕਰ ਲਈਏ।
ਨਾ ਪੂਰੇ।
ਆ ਜਾਓ ਹੁਣ ਦੋ ਫੋਰ ਸੇਲ ਵਾਲੀਆਂ ਦਿਖਾਉਣੇ ਉਧਰਲੇ ਬੰਨੇ ਆਪਾਂ। ਲੈ ਸੱਜਣੋ, ਆ ਇੱਕ ਨੰਬਰ ਵਾਲੀ ਕੱਟੀ ਤੋਂ ਕਰਦੇ ਆ ਸਟਾਰਟ, ਨਗੀਨਾ ਹੀ ਆ। ਇਹਦੀ ਕੀ ਡਿਟੇਲ ਆ ਪੰਡਤ ਜੀ? ਸੂਆ ਕਿਹੜਾ ਇਹਦਾ?
ਇਹ ਸੂਆ ਪਹਿਲਣ ਆ ਜੀ, ਪਹਿਲੇ ਸੂਏ ਸੂਈ ਆ, ਦੰਦੋਂ ਚੌਗੀ ਆ ਜੀ।
ਸੂਆ ਪਹਿਲਾ। ਤੇ ਦੰਦਾਂ 'ਚ ਕਿਵੇਂ ਆ? ਦੰਦੋਂ ਚਾਰ ਦੰਦ ਆ।
ਹਾਂ।
ਸ਼ਕੀਨ ਸ਼ਕੂਨ ਬਹੁਤ ਆ ਕੱਟੀ ਜੇ ਗੱਲ ਕਰ ਲਈਏ। ਕਾ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ 4 ਦਿਨ ਹੋ ਗਏ ਅੱਜ ਪੂਰਾ ਸੂਈ।
ਚਾਰਾਂ ਦਿਨਾਂ ਦੀ ਸੂਈ, ਥੱਲੇ ਬੌਲੀ ਕਿੰਨੀ ਰੈਡੀ ਆ ਜੀ?
ਇਹਦੇ ਥੱਲੇ 8-9 ਕਿਲੋ ਬੋਲਾ ਹੈਗਾ।
8-9 ਕਿਲੋ ਬੌਲਾ ਹੈਗਾ। ਦੁੱਧ ਕਿੰਨਾ ਕੁ ਪਾ ਦੂ ਆਪਣੇ ਤਜਰਬੇ?
ਹਾਂ ਹਾਂ, ਦੁੱਧ ਇਹ ਦੇਊਗੀ 12 ਕਿਲੋ, 12-13 ਕਿਲੋ ਪਾ ਦੂਗੀ।
12-13 ਕਿਲੋ ਪਾ ਦੂਗੀ ਹਨਾ। ਤੇ ਮੇਨ ਗੱਲ ਆ ਸੱਜਣੋ ਯਾਰ, ਸ਼ਕੀਨ ਸ਼ਕੂਨ ਕੱਟੀ ਦਾ ਲੇਖਾ ਨਹੀਂ ਬਈ।
ਸਕੀਨ ਔਲ ਊਲ ਨਹੀਂ ਕਰਦੀ ਭੋਰਾ ਵੀ।
ਹਾਂ ਲੈ ਧਾਰਾਂ ਵੀ ਦਿਖਾ ਦੋ ਮਾਰ ਕੇ।
ਚਾਹੇ ਆਈ ਬਹਿ ਜਾਓ ਜੀ, ਬਿਨ ਬੱਚੇ ਤੋਂ ਹੀ ਬਹਿ ਜਾਓ ਜੀ।
ਧਾਰਾ ਦਿਖਾ।
ਲੈ
ਹਾਂ, ਧਾਰਾਂ ਇਹਦੀਆਂ ਦਿਖਾ ਦੇ ਮਾਰ ਕੇ। ਲੈ ਸੱਜਣੋ, ਪਹਿਲਣ ਕੱਟੀ ਇਹੀ ਜੀ ਯਾਰ ਆ ਮੁਸ਼ਕਲ ਨਾਲ ਮਿਲਦੀ ਆ ਜਿਹੜੀ ਅਹੀਂ ਧਾਰਾਂ ਮਰਵਾ ਦੇ। ਆ ਪਿਛਲੇ ਚ ਵੀ ਮਾਰ ਦੋ। ਚਵਾਈ ਚਬੂਈ ਵਾਲਾ ਕੰਮ ਇਹਦਾ ਫਤਿਹ ਆ। ਤੇ ਬਾਕੀ ਨੇੜੇ ਆ ਕੇ ਤੁਸੀਂ ਪਾਸ ਕਰਕੇ ਲਿਜਾਣੀਆਂ, ਬਾਈ ਤੋਂ ਪਾਸ ਕਰਕੇ ਵੀ ਲਿਜਾ ਸਕਦੇ ਹੋ। ਖੋਲ ਕੇ ਤੋਰ ਦਿਓ ਜੀ ਇਹਨੂੰ। ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ, ਚਾਰਾਂ ਦਿਨਾਂ ਦੀ ਸੂਈ ਆ, ਮਾਗਰ ਮੇਲ ਕਾਫਾ, ਬੌਲੀ ਹੈਗੀ ਆ ਇਸ ਟਾਈਮ 8 ਤੋਂ 9 ਕਿਲੋ। ਤੇ ਮੇਨ ਗੱਲ ਆ ਜਿਹੜੀ ਕੱਟੀ ਸ਼ਕੀਨ ਸ਼ਕੂਨ ਵੀ ਆ ਤੇ ਥਣ ਥਣੋਟ ਵੀ ਚੰਗਾ ਲੱਗਿਆ। ਚਲਾ ਦਿਓ ਇਹਨੂੰ, ਚਲਾ ਦਿਓ, ਚਲਾ ਦੇ, ਚਲਾ ਦੇ, ਇੱਥੋਂ ਘੁਮਾ ਲਓ ਜੀ। ਲੈ ਇਹਦਾ ਸੱਜਣੋ ਰੇਟ ਰੂਟ ਵੀ ਕਰਾ ਦੂੰਗਾ ਮੈਂ, ਤੁਹਾਡਾ ਗਿਲਾ ਹੁੰਦਾ ਵੀ ਕਈ ਸੱਜਣ ਵੀਡੀਓ 'ਚ ਰੇਟ ਨਹੀਂ ਕਰਦੇ। ਪੰਡਤ ਕਹਿੰਦਾ ਆਪਾਂ ਰੇਟ ਰੂਟ ਕਰਾਂਗੇ, ਨਿਬੇੜਾਂਗੇ ਕੰਮ ਸਾਰਾ ਨਾਲ ਦੀ ਨਾਲ। ਤੇ ਮੇਨ ਗੱਲ ਆ ਜਿਹੜਾ ਜ਼ਿਆਦੇ ਸਿਸਟਮ ਆ ਬਾਈਆਂ ਦਾ ਯਾਰ, ਮਾਲ ਬਾਹਰੇ ਜ਼ਿਆਦੇ ਜਾਂਦਾ ਇਸ ਘਰ ਦੇ ਵਿੱਚੋਂ ਮਾਲ। ਜੇ ਮੈਂ ਗੱਲ ਕਰ ਲਾਂ, ਐਮਪੀ ਯੂਪੀ ਕਈ ਸਟੇਟਾਂ 'ਚ ਬਾਈ ਹੋਰੀ ਮਾਲ ਭੇਜਦੇ ਨੇ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹਦਾ ਮੁੱਲ ਲੱਖ ਹੈ ਜੀ, 95,000 ਲਵਾਂਗੇ ਰੈਡੀ।
95,000 ਰੁਪਿਆ ਇਹਦਾ ਆਪਾਂ ਲੈ ਲਾਂਗੇ।
ਹਾਂ ਹਾਂ,
ਆ ਪਾਸਾ ਇੱਕ ਭਾਲਾ ਮਾੜੀ ਮੋਟੀ।
ਨਾ ਭਾਲਾ ਭਾਲਾ ਪਹਿਲਾਂ ਬਸ।
ਅੱਛਾ, ਭਾਲਾ ਕਰਦੀ ਆ।
ਹਾਂ ਹਾਂ, ਹਜੇ ਪਲੂਣ ਆ ਨਾ।
ਹਾਂ, ਥਣ ਥਣੋਟ ਵੀ ਚੰਗਾ ਹੈ ਤੇ ਬਾਕੀ ਪਸਮੀ ਇਹਦੇ ਮੂਹਰੇ ਬੱਚਾ ਬੰਨਿਆ ਹੋਇਆ ਸੱਜਣੋ, ਕਈ ਵਾਰੀ ਪਸ਼ੂ ਨਾ ਬੱਚੇ ਨੂੰ ਚੱਟ ਕੇ ਪਸਮ ਜਾਂਦਾ। ਬਾਕੀ ਤੁਸੀਂ ਯਾਰ ਨੇੜੇ ਆ ਕੇ ਤਸੱਲੀ ਕਰਕੇ ਜਦੋਂ ਮਰਜ਼ੀ ਬਾਈ ਤੋਂ ਲੈ ਜਾਓ। ਇਹ ਨਗੀਨਾ ਮਿਲੂਗਾ 95,000 ਦਾ, ਛੋਟ ਛੱਪਾ ਮਾਨਤਾਨ ਹੋ ਜਾਊਗਾ ਹਨਾ। ਤੇ ਹੁਣ ਆ ਵੀ ਤੋਰ ਦੇ 2 ਨੰਬਰ ਵਾਲੀ ਖੋਲ ਕੇ।
ਆਹ ਦੂਜੇ ਸੂਏ ਆ, ਦੂਜਾ ਸੂਆ ਜੀ।
ਇਹਦਾ ਕਿਹੜਾ ਸੂਆ? ਇਹ ਕਾ ਇੱਕ ਦਿਨ ਦੀ ਸੂਈ ਆ ਜੀ?
ਇਹ ਵੀ 3-4 ਦਿਨਾਂ ਦੀ ਸੂਈ ਆ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ?
ਇਹਦੇ ਥੱਲੇ 11 ਕਿਲੋ ਬੌਲੀ ਤਿਆਰ ਆ।
ਇਹਦੇ ਥੱਲੇ 11 ਤਿਆਰ ਆ।
ਹਾਂ,
ਇਹਦਾ ਹੈਗਾ ਦੂਜਾ ਸੂਆ, ਇਹ ਵੀ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ। ਇਹਦੇ ਥੱਲੇ ਹੈਗਾ ਸੱਜਣੋ 11 ਕਿਲੋ ਬੋਲਾ ਰੈਡੀ ਦਾ।
ਇਹ ਤਾਂ ਦੇਊਗੀ ਮੈਂ 13 14 ਕਿਲੋ ਦੁੱਧ।
ਹਾਂ, 13-14 ਕਿਲੋ ਤਾਂ ਆਰਾਮ ਨਾਲ ਪਾਉਣਾ ਹੀ ਚਾਹੀਦਾ ਜਿਹੜੇ ਹਿਸਾਬ ਨਾਲ 11 ਇਸ ਟਾਈਮ ਰੈਡੀ ਆ। ਤੋਰਦੇ ਤੋਰਦੇ ਇਹਨੂੰ। ਤੇ ਬਾਕੀ ਇਹ ਸੱਜਣੋ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਝੋਟੀ ਦੀ ਲਾਜਵਾਬ ਆ, ਉੱਤੋਂ ਚੜਾਈ ਚੜੂਈ ਬਹੁਤ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਇੱਥੇ ਤੋਂ ਘੁਮਾ ਲਓ ਜੀ।
ਠੰਡੀ ਸੀਲ ਵਾਲੀ ਹੈ ਜੀ।
ਚਵਾਈ ਕਿਵੇਂ ਆ ਇਹਦੀ?
ਫਤਿਹ ਚ ਪੰਜ ਦਾ ਤੁਹਾਨੂੰ ਧਾਰਾ ਮਾਰ ਕੇ ਦਿਖਾ ਦੇ।
ਜਵਾਈ 100 ਨੰਬਰ ਹੀ ਖਰੇ ਆ।
ਅੱਛਾ, ਹਾਂ, ਥਣ ਥਣੋਟ ਚੰਗਾ ਲੱਗਿਆ ਤੇ ਲੱਗਿਆ ਵੀ ਮੁੱਠੀ ਦੀ ਚਵਾਈ ਵਾਲਾ ਜੇ ਗੱਲ ਕਰ ਲਈਏ। ਤੇ ਉੱਤੇ ਬਾਡੀ ਦੀ ਚੜਾਈ ਚੜੂਈ ਦੀ ਗੱਲ ਕਰ ਲਈਏ ਬਈ, ਚੜਾਈ ਚੜੂਈ ਝੋਟੀ ਦੀ ਬਹੁਤ ਆ। ਸੂਆ ਹੈਗਾ ਦੂਜਾ ਤੇ 10-11 ਕਿਲੋ ਬਾਈ ਹੋਰੀ ਕਹਿੰਦੇ ਬੋਲੀ ਇਹਦੇ ਥੱਲੇ ਇਸ ਟਾਈਮ ਹੈਗੀ ਆ ਰੈਡੀ ਦੀ। ਆ ਇਹਦੀਆਂ ਵੀ ਧਾਰਾਂ ਦਿਖਾ ਦੇ ਮਾਰ ਕੇ ਲਾ ਕੇ ਬੱਚਾ।
ਲੈ ਧਾਰਾਂ ਸੱਜਣੋ ਤੁਹਾਨੂੰ ਇਹਦੀਆਂ ਵੀ ਮਾਰ ਕੇ ਦਿਖਾ ਦੇਣਾ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਜਾਨਵਰ ਮੰਗਾਉਣੇ ਨੇ, ਬਾਈ ਨਾਲ ਸੰਪਰਕ ਕਰ ਲਿਓ, ਆਨਲਾਈਨ ਵੀ ਮੰਗਾ ਸਕਦੇ ਹੋ। ਨੇੜੇ ਆ ਕੇ ਪਾਸ ਕਰਕੇ ਲਿਜਾਣੀਆਂ ਸੱਜਣੋ, ਨੇੜੇ ਆ ਕੇ ਪਾਸ ਕਰਕੇ ਵੀ ਲਿਜਾ ਸਕਦੇ ਹੋ। ਇਹਦਾ ਪੰਡਤ ਜੀ ਕੀ ਰੇਟ ਕਰਾਂਗੇ 2 ਨੰਬਰ ਵਾਲੀ ਦਾ?
ਇਹਦਾ ਮੁੱਲ ਹੈਗਾ ਜੀ 1.5 ਲਵਾਂਗੇ ਤਾਂ ਪੂਰਾ ਲੱਖ।
ਪੂਰੇ ਲੱਖ ਦੀ?
ਹਾਂ।
ਹਾਂ, 1 ਲੱਖ ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਮੁੱਲ ਹੈਗਾ ਇਹਦਾ 1,05,000 ਰੁਪਏ। ਆ ਗਈ?
ਆ ਗਈ ਭਾਈ, ਆ ਗਈ। ਆਉਂਦੀ ਤਾਂ ਬੜਾ ਛੇਤੀ ਆ।
ਘਰ ਦੇ ਸੱਜਣਾ ਬੱਚਾ ਪਰਾਂ ਇਹਦਾ। ਹੁਣ ਧਾਰਾਂ ਦਿਖਾ ਦੇ ਮਾਰ ਕੇ, ਤੇ ਇੱਕ ਵਾਰੀ ਤੁਹਾਨੂੰ ਮੈਂ ਥਣ ਥਣੌਟ ਵੀ ਦਿਖਾ ਦੇਣਾ ਨੇੜੇ ਲਾ ਕੇ।
ਚੋਣ ਚਾਣ ਤਾਂ ਜਮਾ
ਲੈ ਮਾਰ ਦੇ ਧਾਰਾਂ। ਤਾਂ ਧਾਰਾਂ ਧੂਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ, ਇਹੀ ਗੱਲ ਨਹੀਂ, ਪਿਛਲਿਆਂ ਚ ਵੀ ਮਾਰ ਦੇ। ਬਸ ਧਾਰਾਂ ਧੂਰਾਂ ਸੱਜਣੋ ਓਕੇ ਨੇ, ਬਾਕੀ ਨੇੜੇ ਆ ਕੇ ਤੁਸੀਂ ਵੀ ਲੈ ਜਾਓ ਪਾਸ ਕਰਕੇ ਬਾਈ ਤੋਂ।
ਮੜੀ ਤੋੜ ਕੇ ਦਿਖਾ।
ਘੇਰਾ ਇਹਨੂੰ ਹੋਰ ਚਲਾ ਦਿਓ ਜੀ, ਪਸਮ ਕੇ ਥੋੜਾ ਜਾਨਵਰ ਆ ਖਿੜ ਜਾਂਦਾ ਥੱਲਿਓਂ, ਐ ਇਹਨੂੰ ਚਲਾ ਦਿਓ। ਤਾਂ ਸੱਜਣੋ ਸੂਆ ਇਹਦਾ ਹੈਗਾ ਦੂਜਾ, ਬਾਈ ਕਹਿੰਦਾ ਇਹ ਦੇਵਾਂਗੇ 1 ਲੱਖ ਦੀ ਪੂਰੇ ਦੀ। 1.5 ਇਹਦਾ ਮੁੱਲ ਹੈ। ਤੇ ਰੇਟ ਤੁਹਾਨੂੰ ਮੈਂ ਦੱਸਦਾ ਉਹਨਾਂ ਵੀਡੀਓ ਦੇ ਵਿੱਚ ਰੇਟ ਮੈਂ ਨਾ ਤਕਰੀਬਨ ਤਕਰੀਬਨ ਫਿਕਸ ਜਿਹੀ ਕਰਾਉਂਦਾ ਹੁੰਦਾ, ਕੋਈ ਰੇਟ ਨਹੀਂ ਬਾਹਲਾ ਜ਼ਿਆਦਾ ਫਰਕ ਹੁੰਦਾ ਆਪਣੇ ਰੇਟਾਂ 'ਚ ਵੀ 5 ਤੋਂ 10,000 ਦਾ ਫਰਕ ਹੋਵੇ। ਬਾ ਘੁਮਾ ਲਓ ਜੀ ਇੱਥੋਂ। ਤੇ ਬਾਡੀ ਬੂਡੀ ਦੀ ਵੀ ਝੋਟੀ ਚੰਗੀ ਆ ਜੇ ਗੱਲਬਾਤ ਕਰ ਲਈਏ, ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਸੂਆ ਇਹਦਾ ਹੈਗਾ ਸੱਜਣੋ ਦੂਜਾ। ਜਿਹੜੇ ਸੱਜਣ ਨੂੰ ਇਹਨਾਂ ਪਹਿਲੀਆਂ ਦੋਹੇ ਝੋਟੀਆਂ ਚੋਂ ਕੋਈ ਵੀ ਜਾਨਵਰ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਯਾਰ ਬਾਈ ਤੋਂ ਖਰੀਦ ਕੇ ਲਿਆ ਸਕਦੇ ਹੋ। ਤੇ ਮੇਨ ਗੱਲ ਜੇ ਮੈਂ ਗੱਲ ਕਰ ਲਾਂ, ਬਾਈ ਹੋਰਾਂ ਦਾ ਵਪਾਰ ਦਾ ਕੰਮ ਹੀ ਆ, ਕਰੀਏ ਇਹਨੂੰ ਮੜੀ। ਹਾਂ, ਕੰਮ ਬਾਈ ਦਾ ਵਪਾਰ ਦੀ ਆ। ਰੂਟੀਨ 'ਚ ਵੀ ਪੰਡਤ ਜੀ ਜਾਨਵਰ ਰੱਖਦੇ ਆਪਾਂ?
ਰੂਟੀਨ 'ਚ ਰੱਖਦੇ ਆ ਰੋਜ਼ 10 10 12 12 ਡੰਗਰ ਹੁੰਦੇ ਆ।
ਹਾਂ, ਤੇ ਮੇਰਾ ਖਿਆਲ ਆ ਥੋੜਾ ਬਹੁਤਾ ਗਾਵਾਂ ਦਾ ਵੀ ਚੱਲਦਾ ਸਿਸਟਮ।
ਗਾਵਾਂ ਵੀ ਲਿਆਉਣੇ ਆ।
ਹਾਂ, ਗਾਵਾਂ ਹੁਣ ਗਰਮੀ ਕਰਕੇ ਥੋੜਾ ਜਿਹਾ ਘਟਾ ਗਿਆ ਨਾ ਕੰਮ।
ਗਰਮੀ ਬਾਹਲੀ ਗਰਮੀ ਸੀਗੀ ਤਾਂ ਲਿਆਂਦੀਆਂ।
ਹਾਂ, ਜਿਹੜਾ ਮਾਲ ਆਪਾਂ ਆਹ ਹੈਦਰਾਬਾਦ ਭੇਜਾਂਗੇ, ਇਹਦਾ ਮੋਟਾ ਮੋਟਾ ਹਿਸਾਬ ਦੱਸ ਦਿਓ ਵੀ ਕਿੰਨੇ ਤੋਂ ਕਿੰਨੇ ਕੁ ਰੇਟ ਵਾਲਾ ਇਹ।
ਹਾਂ ਹਾਂ ਜੀ। ਇਹ ਬਸ 90 ਦੇ ਭਾਅ ਚ, 90 92 ਦੇ ਭਾਅ ਚ ਹੋ ਗਈਆਂ ਸਾਰੀਆਂ ਮੈਸਾਂ, ਕੋਈ ਵੱਧ ਆ ਕੋਈ ਘੱਟ ਆ।
ਅੱਛਾ ਜੀ।
ਹਾਂ,
ਵੀ ਜੇ ਆਪਾਂ ਮੋਟਾ ਹਿਸਾਬ ਲਾ ਲਈਏ ਵੀ 90 92 ਦਾ ਦੜਾ ਜਾ ਪੈਂਦਾ ਹੈ।
ਹਾਂ, ਦੜਾ ਜਾ ਪੈਂਦਾ ਬਸ।
ਹਾਂ, ਵੀ ਬਿੱਦ ਨਾਲ ਆਪਣਾ ਪਹੁੰਚਦਾ ਸਿਸਟਮ ਵੀ ਆ।
ਹਾਂ ਹਾਂ ਹਾਂ।
ਹਾਂ, ਜਿਵੇਂ ਤੁਹਾਨੂੰ ਮੈਂ ਕੱਲੀ ਕੱਲੀ ਮੈਂ ਦਿਖਾ ਵੀ ਦਿੰਦਾ ਇਧਰੋਂ। ਮਈਆਂ ਚੰਗੀਆਂ ਨੇ, ਦੁੱਧ ਵਾਲੀਆਂ ਮੈਸਾਂ ਨੇ। ਇਹਦਾ ਸੂਆ ਕਿਹੜਾ ਹੋਊਗਾ ਜੀ?
ਇਹਦਾ ਤੀਜਾ ਸੂਆ।
ਹਾਂ, ਥਣ ਥਣੌੜ ਚੰਗਾ ਲੱਗਿਆ ਇਹਨੂੰ ਹਨਾ।
ਤਾਜੀ ਸੀ, ਕੱਲ ਹੀ ਸੂਈ ਆ ਇਹ।
ਠੀਕ ਹੈ ਜੀ। ਪਹਿਲਾਂ ਵੀ ਆਪਾਂ ਜੇ ਗੱਲ ਕਰ ਲਈਏ, ਪਹਿਲਾਂ ਵੀ ਜਾਂਦਾ ਮਾਲ ਉਹ ਸੱਜਣਾ ਦੇ?
ਪਹਿਲਾਂ ਵੀ ਜਾਂਦਾ ਉਹਨਾਂ ਦੇ ਕਹੇ ਗਾ, ਉਸੇ ਗਾਹਕ ਦੀ ਹੁਣ ਜਾਣਾ, ਪਹਿਲਾਂ ਵੀ ਜਾਂਦਾ ਰਿਹਾ ਮਾਲ।
ਹਾਂ, ਪਹਿਲਾਂ ਵੀ ਆਪਣੇ ਚੈਨਲ ਤੇ ਮੇਰਾ ਖਿਆਲ ਆ ਉਹ ਗਾਹਕਾਂ ਦੀ ਵੀਡੀਓ ਹੈਗੀ।
ਹਾਂ ਹਾਂ ਹਾਂ, ਉਹੀ ਗਾਹਕਾਂ ਦੀ ਵੀਡੀਓ।
ਤੇ ਬਾਕੀ ਜੇ ਗੱਲ ਕਰ ਲਈਏ ਕਿਸੇ ਹੋਰ ਸੱਜਣ ਨੇ ਆਪਣੇ ਨਾਲ ਸੰਪਰਕ ਕਰਨਾ ਹੈ ਵੀ ਕਿੰਨੇ ਕੁ ਦਿਨ ਪਹਿਲਾਂ ਜਾਂ ਕਿਵੇਂ ਕੋਈ ਐਡਵਾਂਸ ਟੋਕਨ ਮਨੀ, ਉਹ ਕੀ ਸਿਸਟਮ ਹੁੰਦਾ ਆਪਣਾ?
ਬਸ ਫੋਨ ਕਰਕੇ 5-4 ਦਿਨ ਪਹਿਲਾਂ ਦੱਸਣ, ਫੇਰ ਮਾਲ ਉਹ ਹੋ ਜਾਂਦਾ ਗਾ, ਆ ਜਾਂਦਾ ਕੁਛ।
ਹਾਂ, ਜਿਵੇਂ ਆਪਾਂ ਕੁਛ ਦਾ ਮਾਲ ਆਪਣੇ ਘਰੋਂ ਵੀ ਦੇ ਦਿੰਦੇ ਆ।
ਹਾਂ, ਕੁਛ ਘਰੋਂ ਘਟਦਾ ਵੱਧਦਾ ਅਸੀਂ ਪਿੰਡਾਂ 'ਚ ਦਵਾ ਦਿੰਦੇ।
ਹਾਂ, ਪਿੰਡਾਂ ਚੋਂ ਦਬਾ ਦਿੰਦੇ ਆ।
ਹਾਂ ਜੀ ਹਾਂ।
ਅੱਛਾ, ਹਰਿਆਣੇ ਵਾਲਾ ਰੂਟ ਤਾਂ ਨਹੀਂ ਬਣਾਉਂਦੇ?
ਨਾ ਨਾ ਨਾ, ਅਸੀਂ ਤਾਂ ਆਪਦੇ ਏਰੀਏ 'ਚ ਲਿਆਉਣੇ ਇੱਥੋਂ, ਜਮਾਂ ਐਵੇਂ ਝੂਠ ਨਹੀਂ ਬੋਲਦੇ ਇੱਥੋਂ।
ਹਾਂ, ਬਾਕੀ ਜੇ ਗੱਲ ਕਰ ਲਈਏ ਸੱਜਣੋ, ਰਾਮਪੁਰਾ ਫੂਲ ਏਰੀਆ ਬਾਈ ਹੋਰਾਂ ਨੇੜੇ ਰਹਿੰਦਾ ਇਸ ਏਰੀਏ ਦਾ ਜਿੰਨਾ ਕਮਾਲ ਹੈ।
ਆਪਣੇ ਏਰੀਏ ਦਾ ਮਾਲ ਹੀ ਬਹੁਤ ਵਧੀਆ ਦੁੱਧ ਦਿੰਦਾ। ਹਾਂ, ਮੌੜ ਮੰਡੀ ਹੋਈ, ਰਾਮਪੁਰਾ ਹੋਇਆ, ਧਨੌਲਾ ਹੋਇਆ, ਬਹੁਤ ਸੁਥਰਾ ਮਾਲ ਹੁੰਦਾ।
ਮੌੜ ਦੀ ਚੰਗਾ ਸੁਥਰਾ ਮਾਲ ਹੀ ਹੁੰਦਾ ਇਸ ਏਰੀਏ 'ਚ। ਤੇ ਰੇਟ ਵੀ ਜੇ ਗੱਲ ਕਰ ਲਈਏ, ਰੇਟ ਵੀ ਜੈਨੂਅਨ ਹੁੰਦੇ ਆ। ਹਰਿਆਣੇ 'ਚ ਭਾਅ ਥੋੜਾ ਜਿਹਾ ਜ਼ਿਆਦਾ ਤੇਜ਼ ਬਣ ਜਾਂਦਾ ਨਾ।
20,000 ਦਾ ਫਰਕ ਆ, 20-25,000 ਹਰਿਆਣੇ ਚ ਮਹਿੰਗੀ ਮੈਂਹ, ਆਪਣੇ ਏਰੀਏ ਚ ਸਸਤੀ ਮੈਂਹ ਆ, ਨਾਲੇ ਦੁੱਧ ਓਨਾ ਹੀ ਦਿੰਦੀ ਆ।
ਇਹਦਾ ਕੀ ਸੀ ਨਾ, ਇਹਦਾ ਕੀ ਸੀ ਨਾ,
ਤੇ ਉਹ ਹੈ ਇਹ ਰਾਤ ਸੂਈ ਆ।
ਇਹਦਾ ਲੇਵਾ ਲੂਵਾ ਬਹੁਤ ਆ। ਇਹਦਾ ਸੂਆ ਕਿਹੜਾ? ਅੱਛਾ ਜੀ, ਇਹ ਰਾਤ ਸੂਈ ਆ। ਇਹਦੇ ਤਾਂ ਨਹੀਂ ਪਤਾ ਫਿਰ ਕੱਲੀ ਦੇ ਕਿੰਨੇ ਕੁ ਰੁਪਈਏ ਨੇ।
ਕੱਲੀ ਦਾ ਵਿੱਚ ਵੰਡਿਆ ਜਾ, ਹੁਣ ਕੀ ਕਹਿ ਸਕਦੇ ਆ।
ਅੱਛਾ, ਕੋਈ ਘੱਟ ਕੋਈ ਵੱਧ।
75 ਦੀ, 75 ਦੀ ਆ ਇਹ।
ਅੱਛਾ ਜੀ, ਕੁੱਲ 75,000।
ਹਾਂ ਹਾਂ
ਇਹ 75,000 ਦੀ ਲਈ ਹੈ ਜੀ।
ਠੀਕ ਹੈ ਗੱਲ। ਤੇ ਬਾਡੀ ਬੂਡੀ ਚੰਗੀ ਆ ਇਹਦੀ ਹਨਾ, ਬਾਡੀ ਬੂਡੀ ਚੰਗੀ ਆ।
ਹਾਂ, ਆਹ 70 70 ਦੇ ਲਈਆਂ ਨੇ, ਤਾਂ ਆਹ ਬੱਚ ਮਈਆਂ ਵੱਡੀਆਂ ਨੇ, ਉਹ ਵੱਧ ਮੁੱਲ ਦੀਆਂ ਲਈਆਂ।
ਆਹ 70 ਦੇ ਲਈ ਹੈ ਜੀ।
ਹਾਂ, ਜੇ ਗੱਲ ਕਰ ਲਈਏ ਵੀ ਜਿਵੇਂ ਆ ਮੈਂ 70 ਦੀਆਂ,
ਆਹ 70 70 140 ਦਾ ਜੋੜਾ ਲਿਆ ਜੀ। ਆਹ ਵੀ 70 ਦੇ ਲਈ ਹੈ ਜੀ।
ਇਹ ਜੋੜਾ ਜੇ ਗੱਲ ਕਰ ਲਈਏ ਦੋਹੇ 140 ਦੀਆਂ ਲਈਆਂ ਨੇ। ਪੰਡਤ ਜੀ, ਇਹ ਦੁੱਧ ਕਿੰਨਾ ਕੁ ਪਾ ਦੇਣਗੀਆਂ ਦੋਨੇ?
ਇਹ ਦੁੱਧ 13 13 14 14 ਕਿਲੋ ਪਾਉਣਗੀਆਂ।
ਹਾਂ, ਤੇ ਮੇਨ ਗੱਲ ਕਰ ਲਈਏ ਜੀ, ਦੁੱਧ ਵਾਲੀਆਂ ਆਈਟਮਾਂ ਨੇ ਹਨਾ, ਦੁੱਧ ਵਾਲੀਆਂ ਆਈਟਮਾਂ ਨੇ 13 13 14 14 ਕਿਲੋ ਹਾਂ ਦੁੱਧ ਪਾ ਦੇਣਗੀਆਂ।
ਹਾਂ, ਹਰੀਆਂ ਨੇ, ਥੋੜੀਆਂ ਜਿਹੀਆਂ ਕੱਦ ਦੀਆਂ ਛੋਟੀਆਂ, ਪਰ ਸਾਫ ਸੁਥਰੀਆਂ ਬਹੁਤ ਨੇ।
ਦਰਮਿਆਨੇ ਕੱਦ ਕਾਠ ਦੀਆਂ ਆ ਗਈਆਂ।
ਹਾਂ,
ਇਹ ਮੈਂ ਦਾ ਕਿਹੜਾ ਸੂਆ ਪੰਡਤ ਜੀ ਜਿਹੜੀ ਸਾਹਮਣੇ ਆਪਾਂ ਦੇਖੀ?
ਇਹਦਾ ਤੀਜਾ ਸੂਆ ਜੀ।
ਹਾਂ, ਖੋਲ ਕੇ ਤੋਰੀ ਬਈ ਇੱਕ ਵਾਰੀ।
ਤੋਰ ਵੀ ਖੋਲ ਕੇ।
ਇਹ ਕਦੋਂ ਦੀ ਸੂਈ ਆ ਜੀ?
ਇਹਨੂੰ ਵੀ 3-4 ਦਿਨ ਹੋ ਗਏ ਸੂਈ ਨੂੰ।
ਇਹ 3-4 ਦਿਨ ਦੀ ਸੂਈ ਆ।
ਹਾਂ, ਸਾਰਾ ਮਾਲ ਬਾਹਰ ਜਾ, ਹੈਦਰਾਬਾਦ ਜਾਊਗੀ, ਸਾਰਾ ਮਾਲ ਤਾਜ਼ਾ ਹੀ ਆ।
ਇਹ ਵੀ ਬਾਹਰ ਜਾ ਰਹੀ ਆ। ਹਾਂ, ਠੀਕ ਆ ਗੱਲ। ਪਹਿਲੀਆਂ ਦੋ ਝੋਟੀਆਂ ਛੱਡ ਕੇ ਸੱਜਣੋ ਬਾਕੀ ਸਾਰੀਆਂ ਝੋਟੀਆਂ ਇਹ ਹੈਦਰਾਬਾਦ ਨੂੰ ਜਾ ਰਹੀਆਂ ਨੇ। ਗਾਹਕ ਬਾਈ ਹੋਰਾਂ ਕੋਲੇ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਬਾਹਰ ਦੇ ਗਾਹਕ ਨਾਲ ਜ਼ਿਆਦਾ ਸਿਸਟਮ ਆ। ਥੋੜਾ ਮੋੜ ਲਓ ਜੀ ਇੱਥੋਂ। ਹਾਂ, ਲੋਕਲ ਥੋੜਾ ਜਿਹਾ ਘੱਟ ਵੇਚਦੇ ਨੇ ਬਾਈ ਹੋਰੀ ਮਾਲ ਤੇ ਬਾਹਰ ਮਾਲ ਜ਼ਿਆਦਾ ਜਾਂਦਾ। ਜੇ ਬਾਹਰ ਵਾਲੇ ਕਿਸੇ ਵੀ ਸੱਜਣ ਨੇ ਝੋਟੀਆਂ ਮੰਗਾਉਣੀਆਂ ਨੇ, ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਨੇ, ਕਿਉਂਕਿ 2-4 ਦਿਨ ਜੇ ਪਹਿਲਾਂ ਜਿਵੇਂ ਪੰਡਤ ਜੀ ਨੇ ਆਖਿਆ ਵੀ 2 ਤੋਂ 4 ਦਿਨ ਪਹਿਲਾਂ ਸਾਡੇ ਨਾਲ ਸੰਪਰਕ ਕਰ ਲਿਓ। ਕੁਛ ਮਾਲ ਘਰੇ ਵੀ ਖੜਾ ਹੁੰਦਾ ਬਾਈ ਹੋਰਾਂ ਦੇ, ਘਰੋਂ ਵੀ ਦੇ ਦਿੰਦੇ ਆ ਤੇ ਕੁਛ ਮਾਲ ਹੋਰਾਂ ਪਰਾਂ ਚ ਫੀਲਡ ਤੋਂ ਦਬਾ ਵੀ ਦਿੰਦੇ ਆ ਜੀ।
ਪਿੰਡਾਂ ਚ ਦਵਾ ਦਿੰਦੇ ਆ।
ਇਹ ਦੁੱਧ ਕਿੰਨਾ ਕੁ ਪਾ ਦੂ ਮੈਂ ਤੁਹਾਡੇ ਹਿਸਾਬ ਨਾਲ?
ਇਹ ਦੁੱਧ ਦੋ ਜੀ 15 ਕਿਲੋ ਮੈਂਸ।
15 ਕਿਲੋ। ਆ ਰੇਟ ਦਾ ਜੇ ਗੱਲ ਕਰ ਲਈ ਵੀ ਰੇਟ ਹੈਗੇ ਡਿਫਰੈਂਸ ਕਾਫੀ ਇਕੱਠੇ ਮਾਲ ਦਾ, ਉਦਾਂ ਵੀ ਹੋ ਜਾਂਦਾ ਸਿਸਟਮ।
ਹਾਂ, ਚੰਗੀਆਂ ਮਈਆਂ ਤਾਂ ਫਿਰ ਥੋਕ ਦਾ ਕੰਮ ਹੋ ਜਾਂਦਾ ਨਾ, ਥੋਕ ਚ ਆ ਗਈ ਇਹ।
ਹਾਂ, ਇਹਦਾ ਕਿਹੜਾ ਸੂਆ ਝੋਟੀ ਦਾ?
ਇਹਦਾ ਵੀ ਦੂਜਾ ਸੂਆ ਵਾ।
ਇਹਦਾ ਵੀ ਦੂਜਾ ਸੂਆ।
ਹਾਂ, ਤਾਜੀ ਸੂਈ ਆ, ਤਾਜ਼ੀਆਂ ਸੂਈਆਂ ਨੇ ਸਾਰੀਆਂ ਵੀ।
ਇਹ ਵੀ ਸੂਈ ਹੋਈ ਆ। ਆ ਸਾਰੀਆਂ ਤਾਜ਼ੀਆਂ ਸੂਈਆਂ ਨੇ ਜੇ ਗੱਲ ਕਰ ਲਈ।
ਹਾਂ, ਆ ਵੀ ਤਾਜੀ ਸੂਈ ਆ।
ਠੀਕ ਹੈ ਗੱਲ। ਆ ਝੋਟੀ ਹਾਂ, ਵਿੱਚ ਜੇ ਮੈਂ ਗੱਲ ਕਰ ਲਾਂ ਵੀ ਜਿਵੇਂ ਸੱਜਣ ਉਹ ਆਪਾਂ ਤੋਂ 10 ਮਈਆਂ ਲਿਜਾਣਗੇ, ਜੇ ਵਿੱਚ ਗੱਲ ਕਰ ਲਈਏ ਵੀ 2-3 ਮਈਆਂ ਟੌਪ ਕਲਾਸ ਵੀ ਜਾਂਦੀਆਂ ਆ, ਪੂਰੀਆਂ ਟੌਪ ਕਲਾਸ ਵੀ ਜਾਂਦੀਆਂ ਵਿੱਚ, ਕਿਉਂਕਿ ਜਦੋਂ ਆਪਾਂ ਯਾਰ ਦੜਾ ਖਰੀਦਦੇ ਆ 10 ਤੋਂ 15 ਜਾਨਵਰ ਖਰੀਦਦੇ ਆ।
ਹਾਂ ਹਾਂ, ਜਾਂਦੀਆਂ ਨੇ। ਉਹ ਦੋ ਮਈਆਂ ਛੋਟੀਆਂ ਥੋੜੇ ਜਿਹੇ ਪਰਤਾ ਮਿਲਾਇਆ ਗਾ, ਦੂਜੀਆਂ ਤਾਂ ਵੱਡੀਆਂ ਮਈਆਂ ਨੇ ਸਾਰੀਆਂ।
ਉਹ ਆਹਾ, ਉਹ ਦੂਜਾ ਉਹ ਮੈਂ ਤੋੜ।
ਆ ਮੈਂ ਤੋੜ ਦੋ ਜੀ ਇੱਕ ਨੰਬਰ ਵਾਲੀ। ਹਾਂ, ਜੇ ਗੱਲ ਕਰ ਲਈਏ ਜੀ, ਮਤਲਬ ਜਦੋਂ ਦੜਾ ਇਕੱਠਾ ਲੈਨੇ ਆ ਜਾਂ ਆਪਾਂ ਇੱਕ ਘਰ ਚੋਂ 2 2 4 4 ਲੈਨੇ ਆ, ਉਦੋਂ ਜੋੜੇ 'ਚ ਜਾਂ ਟ੍ਰਿਪਲ ਮਈਆਂ 'ਚ ਚੰਗੀ ਮੈਂ ਵੀ ਥੋੜੇ ਭਾਅ ਨਾਲ ਨਿਕਲ ਆਉਂਦੀ ਆ।
ਕਰ ਲਿਆਉਂਦੇ ਆ, ਰਲ ਮਿਲ ਕੇ ਪਰਤਾ ਮਿਲ ਜਾਂਦਾ ਨਾ।
ਹਾਂ, ਉਹੀ ਗੱਲ ਆ, ਜੇ ਤੁਸੀਂ ਕਹੋ ਕੱਲੀ ਸਿੰਗਲ ਮੈਂ ਇਹੀ ਤੁਹਾਨੂੰ ਕੋਈ 1.25 ਲੱਖ ਤੋਂ ਘੱਟ ਨਹੀਂ ਦਿੰਦਾ।
ਹਾਂ ਹਾਂ,
1.30 40 ਤੋਂ ਜੇ ਗੱਲ ਕਰ ਲਈਏ ਆਪਾਂ।
ਨਹੀਂ ਦਿੰਦੇ, ਨਹੀਂ ਦਿੰਦੇ ਚੋ।
ਝੋਟੀ ਚੰਗੀ ਆ, ਲੰਬਾਈ ਲੰਬੂਈ ਵੀ ਚੰਗੀ ਆ।
ਪਿੰਡਾਂ ਚੋਂ ਚੋ ਚਾ ਕੇ ਲਈਆਂ ਨੇ ਤਾਜ਼ੀਆਂ, ਐਨ ਖਰੀਆਂ ਮਈਆਂ ਨੇ ਪੂਰੀਆਂ।
ਅੱਛਾ, ਪਿੰਡਾਂ ਚੋਂ ਘਰਾਂ ਚੋਂ ਆਪਾਂ ਮਾਲ ਚੋ ਕੇ ਦਵਾ ਦਿੰਦੇ ਆ।
ਹਾਂ ਹਾਂ ਹਾਂ,
ਬਾਈ ਇੱਥੋਂ ਘੁਮਾ ਲਓ ਜੀ ਇਹਨੂੰ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ ਜੀ।
ਇਹਦਾ ਦੂਜਾ ਸੂਆ। ਇਹਨੂੰ ਕਿਹ ਦਿਨ ਹੋ ਗਏ ਸੂਈ ਨੂੰ?
ਇਹ ਵੀ ਤਾਜ਼ਾ ਬੱਚਾ, 3-4 ਦਿਨਾਂ ਦੀ ਸੂਈ ਆ।
ਅੱਛਾ, ਤਾਜ਼ੀਆਂ ਨੇ ਬਿਲਕੁਲ।
ਹੂੰ ਹੂੰ
ਉਹ ਬਾਈ ਜੇ ਆਪਾਂ ਗੱਲ ਕਰ ਲਈਏ, ਆਪਣਾ ਮਾਲ ਉੱਥੇ ਕਹਿ ਕੁ ਵਾਰੀ ਵਗ ਗਿਆ?
ਆਪਣਾ ਤਾਂ ਬਥੇਰੇ ਵਾਰੀ ਵਗ ਗਿਆ ਉੱਥੇ।
ਆ ਕੰਮ ਆਪਣਾ ਪੁਰਾਣਾ।
ਹਾਂ,
ਵਪਾਰ ਲੈਣ ਚ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ?
ਇਹ ਤਾਂ ਸਾਡਾ ਪੰਡਤ ਕਰਦਾ ਸੀ ਵੱਡਾ, 40 ਸਾਲ ਹੋ ਗਏ।
ਪੁਸ਼ਤਾ ਇੰਨੀ ਹੈ। ਆ ਕੰਮ ਬਾਈ ਹੋਰਾਂ ਦਾ ਪੁਸ਼ਤਾ ਇੰਨੀ, ਇਹੀ ਜੀ ਗੱਲ ਨਹੀਂ।
ਹਾਂ
ਲੈ ਇੱਥੇ ਥਣ ਥਣੋਟ ਵੀ ਚੈੱਕ ਕਰ ਸਕਦੇ ਹੋ ਝੋਟੀ ਦਾ। ਜਿਵੇਂ ਤੁਹਾਨੂੰ ਦੱਸਿਆ ਵੀ ਇਕੱਠੀਆਂ 'ਚ ਜਰਾ ਚੰਗਾ ਜਾਨਵਰ ਪੜਤੇ ਚ ਆਇਆ ਨਾ, ਬਾਕੀ ਝੋਟੀਆਂ ਸਾਰੀਆਂ ਟੌਪ ਕਲਾਸ ਨੇ। ਜਿਵੇਂ ਪੰਡਤ ਜੀ ਨੇ ਦੱਸਿਆ ਵੀ ਦੋ ਝੋਟੀਆਂ ਫਿਰ ਪੜਤਾ ਮਿਲਾਉਣ ਵਾਸਤੇ ਪਾਈਆਂ ਨੇ, ਉਹ ਵੀ ਦੁੱਧ ਵਾਲੀਆਂ ਨੇ, ਚੰਗੇ ਵਾਲੀਆਂ। ਬਸ ਉਹਨਾਂ ਦਾ ਇਹੀ ਅੰਤਰ ਆ ਵੀ ਉਹਨਾਂ ਦਾ ਸੂਆ ਤੀਜਾ ਤੀਜਾ ਆ ਗਿਆ, ਇਹ ਬਾਕੀ ਸਾਰੀਆਂ ਪਹਿਲੇ ਦੂਜੇ ਪਹਿਲੇ ਦੂਜੇ ਸੂਏ ਚ ਆ ਗਈਆਂ।
ਹਾਂ, ਹੋਰ ਸਾਰੀਆਂ ਦੂਜੇ ਦੂਜੇ ਸੂਏ ਨੇ।
ਹਾਂ, ਇਹਦੇ ਚ ਵੀ ਜਾਨ ਜੂਨ ਬਹੁਤ ਆ।
ਆ ਝੋਟੀ ਬਹੁਤ ਚੰਗੀ ਆ, ਦੂਜਾ ਸੂਆ।
ਇਹਦਾ ਕਿਹੜਾ ਸੂਆ ਜੀ? ਇਹਦਾ ਦੂਜਾ ਸੂਆ
ਹਾਂ, ਤਾਜੀ ਸੂਈ ਆ ਇਹ ਵੀ।
ਆ। ਰੇਟ ਉਹੀ ਗੱਲ ਆ ਵੀ ਲੱਖ ਦੇ ਏੜ ਗੇੜ ਦੀ ਰੇਟ ਨੇ ਸਾਰੇ।
ਆ ਵੀ ਝੋਟੀ ਦੂਜੇ ਸੂਏ ਆ, ਤਾਜੀ ਸੂਈ ਆ। ਆ ਵੀ ਝੋਟੀ ਦੂਜੇ ਸੂਏ ਆ। ਝੋਟੀ ਬਹੁਤ ਚੰਗੀ ਆ, ਚੰਗੇ ਮੁੱਲ ਦੀ ਆ। ਫਿਰ ਇਹਦੇ ਨਾਲ ਫਿਰ ਹਾਂ, ਇਹ ਮੈਂ ਫਿਰ ਤੈਨੂੰ ਪਤਾ ਫਿਰ
ਇਹਦਾ ਤਾਂ ਮੁੱਲ ਡੇਢ ਡੂਢੇ ਹੋ ਜੂਗਾ ਜੀ, ਹਰਿਆਣੇ 'ਚ ਵੜਦੇ ਆ ਜਾ ਕੇ ਆਪਾਂ। ਇਹਦਾ ਮੁੱਲ ਤਾਂ ਡੇਢ ਡੂਢ ਹੀ ਹੋ ਜੂ ਸੱਜਣੋ। ਇੱਥੇ ਤੋਂ ਚੜਾਈ ਚੜੂਈ ਤੇ ਦੂਜਿਆਂ ਦਾ ਖੜੀ ਦੇਖ ਵੀ ਸਕਦੇ ਹੋ ਯਾਰ, ਡੂਡੇ ਦਾ ਫਰਕ ਆ, ਸਵਾਈ ਡੂਡੇ ਦਾ ਫਰਕ ਆ ਇਹਦਾ ਜੇ ਗੱਲ ਕਰ ਲਈਏ।
ਚੰਗੀਆਂ ਮਈਆਂ ਤੋਰੀ ਲਈ ਦਾ ਵਿੱਚ ਪਰਤਾ ਮਿਲਾਉਣਾ ਹੀ ਪੈਂਦਾ ਇੱਕ ਅੱਧੀ ਛੋਟੀ ਮੈਂ ਦਾ। ਆ ਦੇ, ਆ ਮੈਂ ਬਹੁਤ ਵੱਡੀ ਆ, ਬਹੁਤ ਚੰਗੀ ਤਾਜੀ ਸੂਈ ਆ।
ਇਹ ਰੇਲ ਦੇ ਡੱਬੇ ਜਿੱਡੀ ਲਿਆਂਦੀ ਆ ਪਾਲ
ਹਾਂ,
ਹੁਣ ਦੁੱਧ ਹੋਏਗਾ ਜੀ ਮੈਂ ਥੱਲੇ 16 ਕਿਲੋ ਚੋਣ ਚੋਣ ਦਾ।
ਕੇ ਕਿਧਰੋਂ ਆ। ਹੁਣ ਇਹਦੀ ਚਵਾਈ ਮੇਰਾ ਖਿਆਲ ਆ ਕਰੀ ਹੋਈ ਆ ਬਾਈ ਹੋਰਾਂ ਨੇ।
ਹੁਣ ਚਵਾਈ ਹੋ ਗਈ ਹੈ ਜੀ।
ਬਾ ਇੱਥੋਂ ਮੋੜ ਲਓ ਜੀ, ਘੁਮਾ ਲਓ। ਇਹਦਾ ਪੰਡਤ ਜੀ ਸੂਆ ਕਿਹੜਾ?
ਇਹਦਾ ਵੀ ਦੂਜਾ ਸੂਆ ਜੀ।
ਅੱਛਾ, ਜ਼ਿਆਦਾ ਪਹਿਲੇ ਦੂਜੇ ਸੂਏ ਦਾ ਮਾਲ ਹੀ ਜਾਂਦਾ।
ਹਾਂ, ਦੂਜੇ ਦੂਜੇ ਸੂਏ ਨੇ। ਬਾਕੀ ਆ ਮਈਆਂ ਦੋ ਤਿੰਨ ਤਿੰਨ ਨੇ ਜਿਹੜੀਆਂ ਤੀਜੇ ਤੀਜੇ ਸੂਏ ਆ, ਨਹੀਂ ਸਾਰੀਆਂ ਦੂਜੇ ਦੂਜੇ ਸੂਏ ਆ।
ਹਾਂਜੀ, ਆ ਮੈਂ ਦਾ ਤਾਂ ਕੋਈ ਲੇਖਾ ਨਹੀਂ ਯਾਰ, ਆ ਝੋਟੀ ਦਾ ਤਾਂ ਇਹਦਾ ਵਾਲੀ ਡਬਲ ਆ।
ਹੂੰ
ਇਹ ਕਰਾਊਗੀ ਮੇਰਾ ਖਿਆਲ ਆ ਪੰਡਤ ਉੱਥੇ ਜਾ ਕੇ ਕਰਨਗੇ ਜ਼ਿਆਦਾ ਆਪਾਂ ਨੂੰ ਬਾਰ-ਬਾਰ ਜਿਹੜੇ ਸੱਜਣ ਕੋਲੇ ਇਹ ਯਾਰ ਜਾਊ।
ਹਾਂ, ਹੋਰ ਇਹ ਚੰਗੀਆਂ ਮਈਆਂ ਭੇਜਾਂਗੇ ਫੇਰ ਹੀ ਗਾਹਕ ਮੁੜ ਕੇ ਆਉਂਦਾ ਨਾ।
ਹਾਂ, ਖੜਿਓ ਮਾੜਾ ਜਿਹਾ ਨਾਲ, ਕੱਦ ਦਾ ਅੰਦਾਜ਼ਾ ਲਾ ਲਈਏ ਆਪਾਂ।
ਕੱਦ ਬਹੁਤ ਵੱਡਾ, ਮੇਰੇ ਮੋਢੇ ਆਉਂਦੀ ਆ,
ਹਾਂ, ਕੱਦ ਪੂਰਾ ਡਬਲ ਆ, ਇਹੀ ਜਿਹੀ ਗੱਲ ਨਹੀਂ।
ਪੂਰਾ ਸਿਰਾ ਝੋਟੀ ਆ ਨੰਬਰ 1।
ਐਸੀ ਘਰ ਘਰ ਦੀ ਮੰਡੀ ਹਰਿਆਣੇ ਚ ਤਾਂ ਇਹਦਾ ਸਵਾ ਦੋ
ਹਾਂ, ਝੋਟੀ ਟੌਪ ਕਲਾਸ ਆ ਐਨ ਪੂਰੀ।
ਝੋਟੀ ਆ ਵੀ ਬਹੁਤ ਚੰਗੀ ਆ, ਦੂਜਾ ਸੂਆ ਇਹ ਵੀ।
ਤੇ ਹੁਣ ਆਹ ਝੋਟੀ ਵੀ ਆਪਾਂ ਤੁਹਾਨੂੰ ਸੱਜਣੋਂ ਦਿਖਾ ਦੇਣਾ।
ਆ ਦੇ, ਇਹਦਾ ਵੀ ਦੂਜਾ ਸੂਆ।
ਇਹਦਾ ਕਿਹੜਾ ਸੂਆ ਜੀ? ਆ ਝੋਟੀਆਂ ਸਾਰੀਆਂ ਜਵਾਨੀ 'ਚ ਹੀ ਆ ਗਈਆਂ ਜਿੰਨੀਆਂ ਆਪਾਂ ਦਿਖਾਈਆਂ, ਦੋ ਤਿੰਨ ਮਈਆਂ ਨੂੰ ਛੱਡ ਕੇ।
ਹਾਂ ਹਾਂ ਹਾਂ।
ਥਣ ਥਣੌਟੇ ਨੂੰ ਵੀ ਟੌਪ ਦਾ ਲੱਗਿਆ ਯਾਰ।
ਹੁਣ 12 ਕਿਲੋ ਦਾ ਤਿਆਰ ਹੈ ਜੀ।
ਹੁਣ ਇਹਦੇ ਥੱਲੇ 12 ਕਿਲੋ ਦੁੱਧ ਤਿਆਰ ਹੈ।
ਇਹਦੇ ਥੱਲੇ 12 ਕਿਲੋ ਰੈਡੀ ਦਾ। ਪੜਤੇ ਇਹਨਾਂ ਦੇ ਤਕਰੀਬਨ ਲੱਖ ਦੇ ਗੇੜੀ ਨੇ।
ਪਰ ਨਾ, ਇਹ ਤਾਂ 80 ਕੁ ਦੀ ਲਈ ਹੈ।
ਅੱਛਾ ਜੀ, ਆ ਰੇਟ ਬਹੁਤ ਜੈਨੂਅਨ ਆਪਣਾ।
ਜਣੇ ਵੀ ਸਾਰਾ ਪੜਤਾ 90 ਦਾ ਭਾਅ ਹੋ ਗਿਆ ਸਾਰਾ, ਕੋਈ ਵੱਧ ਕੋਈ ਘੱਟ।
ਬੱਚੇ ਆ ਵੱਡੀਆਂ ਲਾ ਕੇ ਜੀ।
ਅੱਛਾ ਜੀ, ਕੋਈ ਵਿੱਚ ਹੀ ਵੱਡੀਆਂ ਛੋਟੀਆਂ ਲਾ ਕੇ ਵੀ 90 ਦੇ ਏੜ ਗੇੜ ਭਿੜ ਗਈਆਂ ਯਾਰ।
ਹਾਂ, 90 ਦੇ ਏੜ ਗੇੜ ਮਈਆਂ ਪੈ ਗਈ।
90 ਦੇ ਏੜ ਗੇੜ ਜਿਵੇਂ ਸੱਜਣੋਂ ਆਹ ਝੋਟੀ ਲੱਗਦੀ ਆ, ਇਹ ਝੋਟੀ ਤਾਂ ਮੈਨੂੰ ਮਹਿੰਗੀ ਲੱਗਦੀ ਆ, ਪਰ ਪੈ ਇਹ 90 ਦੇ ਏੜ ਗੇੜ ਹੀ ਗਈ ਜੇ ਗੱਲ ਕਰ ਲਈ, ਜਿਵੇਂ ਬਾਈ ਨੇ ਦੱਸਿਆ।
ਹੂੰ
ਲੈ ਇੱਥੇ ਤੋਂ ਥਣ ਥਣੋੜ ਚੈੱਕ ਕਰ ਸਕਦੇ ਹੋ, ਟੌਪ ਕੁਆਲਿਟੀ ਦਾ ਲੱਗਿਆ। ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਉੱਤੋਂ ਯਾਰ ਇਹਦੀ ਬਾਡੀ ਬੂਡੀ ਵੀ ਲਾਜਵਾਬ ਆ।
ਝੋਟੀ ਨੰਬਰ 1 ਹੈ, ਐਸੀ ਗੱਲ ਕੋਈ ਨਹੀਂ, ਬਹੁਤ ਚੰਗੀ ਹੈ।
ਹਾਂ, 90 ਦੇ ਏੜ ਗੇੜੇ ਮਾਲ ਪੈਂਦਾ ਨਹੀਂ।
ਹਾਂ ਹਾਂ, ਇਹ ਮਹਿੰਗੀ ਲਈ ਆ, ਦੂਜੀਆਂ ਸਸਤੀਆਂ ਲਈਆਂ, ਰਲ ਮਿਲ ਕੇ 90 ਦਾ ਭਾਅ ਬਣਾਤਾ ਸਾਰਾ।
ਹਾਂ, ਆਪਾਂ ਪੜਤੇ ਚ ਆ ਗਈਆਂ ਮਤਲਬ ਜੇ ਗੱਲ ਕਰ ਲਈਏ।
ਹਾਂ, 9 ਲੱਖ ਦੀਆਂ ਹੋ ਗਈਆਂ 10।
ਠੀਕ ਹੈ ਜੀ, ਇਹ ਆਪਾਂ 10 ਝੋਟੀਆਂ ਭੇਜਣੀਆਂ ਉਧਰ।
10 ਭੇਜਣੀਆਂ, 10।
ਤੇ ਬਾਕੀ ਜੇ ਹੋਰ ਕਿਸੇ ਸੱਜਣ ਨੇ ਆਪਣੇ ਨਾਲ ਸੰਪਰਕ ਕਰਨਾ, ਆਪਣਾ ਸੰਪਰਕ ਨੰਬਰ
ਜਿਹੜਾ 98763 66634।
ਇੱਕ ਵਾਰੀ ਫੇਰ ਬੋਲ ਦਿਓ।
98763 66634। ਇੱਕ ਨੰਬਰ WhatsApp ਆ ਮੇਰਾ 62390 97924।
ਤੇ ਨਾ ਹਾਂਜੀ ਬੋਲ ਦਿਓ। ਲੈ ਨੰਬਰ ਸੱਜਣੋ ਪੰਡਤ ਜੀ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਸੰਪਰਕ ਤੁਸੀਂ ਕਰ ਲਿਓ। ਜਿਵੇਂ ਬਾਹਰ ਵਾਲੇ ਕਿਸੇ ਵੀ ਸੱਜਣ ਨੇ, ਯੂਪੀ ਵਾਲੇ ਨੇ, ਐਮਪੀ ਵਾਲੇ ਨੇ, ਆਲ ਇੰਡੀਆ ਟਰਾਂਸਪੋਰਟ ਦਾ ਕੰਮ ਵੀ ਆ ਨਾਲ, ਕਿਉਂਕਿ ਗੱਡੀ ਵੀ ਆਉਣ ਵਾਲੀ ਆ, ਲੋਡਿੰਗ ਵੀ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇ ਐਂਡ 'ਚ ਮੈਂ ਚਲਾਉਂਗਾ ਕਲਿੱਪਾਂ ਵੀ ਲੋਡ ਬਾਈ ਹੋਰੀ ਕਿਵੇਂ ਕਰਕੇ ਭੇਜਦੇ ਨੇ। ਤੇ ਕਾਗਜ਼ ਪੱਤਰ ਵੀ ਹੁੰਦੇ ਆ ਮੇਰਾ ਖਿਆਲ ਆ ਜੀ ਕੁਛ
ਸਾਰਾ ਕੁਛ ਕਾਗਜ਼ ਲਿਖ ਕੇ ਭੇਜਾਂ, ਸਰਪੰਚ ਤੋਂ ਮੋਹਰ ਲਵਾ ਕੇ ਦੇਵਾਂਗੇ ਮੈਸਾਂ ਦੇ।
ਵੀ ਰਾਸਤੇ 'ਚ ਜੇ ਗੱਲ ਕਰ ਲਈਏ ਵੀ ਕੋਈ ਵੀ ਦਿੱਕਤ ਨਹੀਂ ਆਉਂਦੀ ਜਿਹੜਾ ਮਾਲ,
ਹਾਂ, ਕੋਈ ਦਿੱਕਤ ਨਹੀਂ ਆਊਗੀ।
ਜ਼ਿੰਮੇਵਾਰੀ ਹੁੰਦੀ।
ਹਾਂ ਵੀ ਪੱਕਾ ਜਿਵੇਂ ਕੋਈ ਰਸੀਦ ਬਿੱਲ ਹੁੰਦੀ ਆ।
ਹਾਂ ਜੀ ਹਾਂ, ਰਸੀਦ ਸਰਪੰਚ ਤੋਂ ਮੋਹਰ ਲੱਗੂਗੀ, ਇਹਨਾਂ ਦਾ ਹੁਲੂਆ ਲਿਖਿਆ ਜਾਊ ਸਾਰੀਆਂ ਦਾ ਵੀ ਇਹ ਕਾਲੇ ਰੰਗ ਦੀਆਂ ਮੈਸਾਂ 9 ਨੇ, 10ਵੀਂ ਬੱਲੀ ਹੈ, ਪੰਜ ਕਲਿਆਣੀ ਹੈ, ਵੀ ਐ ਸਾਰਾ ਮੇਰਾ ਨਾਂ ਲਿਖਿਆ ਜਾਊ ਖੁਦ ਆਪਦਾ, ਤੇ ਮੋਹਰ ਲੱਗੂ ਸਰਪੰਚ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜਿਹਨੇ ਲਈਆਂ ਹੈਦਰਾਬਾਦ ਉਹਦਾ ਐਡਰੈਸ ਲਿਖਿਆ ਜਾਊਗਾ, ਸਾਰਾ ਕੁਝ ਲਿਖ ਕੇ।
ਹਾਂਜੀ ਠੀਕ ਹੈ ਜੀ। ਵੀ ਮਤਲਬ ਜੇ ਗੱਲ ਕਰ ਲਈਏ ਵੀ ਰਾਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਕੋਈ ਦਿੱਕਤ ਨਹੀਂ ਹੈ।
ਮਾਲ ਜਿਹੜੇ ਬੰਦੇ ਜਿਵੇਂ ਆਪਣੇ ਗੱਡੀ ਵਾਲੇ ਜਾਂਦੇ ਆ, ਉਹਦੇ ਨਾਲ ਬੰਦੇ ਵੀ ਜਾਂਦੇ ਆ ਜੀ ਇਧਰੋਂ?
ਦੋ ਬੰਦੇ ਸਾਡੇ ਹੀ ਜਾਣਗੇ। ਹਾਂ ਹਾਂ ਹਾਂ, ਸਾਂਭ ਸੰਭਾਲ ਸਾਰਾ ਰਹੂਗਾ, ਸਾਰੀ ਸੈਟਿੰਗ।
ਅੱਛਾ, ਆਪਣੇ ਬੰਦੇ ਜਾਂਦੇ ਆ ਇਧਰੋਂ ਨਾਲ, ਤੇ ਸਾਂਭ ਸੰਭਾਲ ਦਾ ਸਿਸਟਮ ਸਾਰਾ, ਰਸਤੇ ਦਾ ਸਾਰੀ ਸੈਟਿੰਗ ਹੁੰਦੀ ਹੈ। ਲੈ ਬਾਕੀ ਨੰਬਰ ਸੱਜਣੋ ਬਾਈ ਹੋਰਾਂ ਦਾ ਮੈਂ ਵੀਡੀਓ 'ਚ ਹੀ ਚਲਾ ਦੂੰਗਾ।
ਹਾਂ ਹਾਂ,
ਤੇ ਬਾਕੀ
ਆ ਮਾੜਾ ਆਹ ਬੰਦੇ ਜਾਣਗੇ ਨਾਲ ਦੋਨੇ ਗੱਡੀ ਤੇ।
ਅੱਛਾ, ਆਪਣਾ ਕਿਆ ਨਾਮ ਹੈ?
ਤ੍ਰਿਲੋਕੀ, ਤ੍ਰਿਲੋਕੀ।
ਤਿਰਲੋਕੀ। ਆਪਣਾ ਕੀ ਹੈ ਜੀ? ਕ੍ਰਿਸ਼ਨਾ। ਲੈ ਕ੍ਰਿਸ਼ਨਾ ਤੇ ਤਰਲੋਕੀ ਹੋਣੀ ਜਾਣਗੇ ਬਾਈ ਆਹ ਮਾਲ ਛੱਡਣ ਹੈਦਰਾਬਾਦ।
ਤਰਲੋਕੀ ਨਾਥ।
ਤਰਲੋਕੀ ਨਾਥ ਹੈ, ਆ ਤਰਲੋਕੀ ਨਾਥ ਹੋਰੀ ਜਾਣਗੇ ਤੇ ਬਾਕੀ ਜ਼ਿੰਮੇਵਾਰੀ ਦਾ ਕੰਮ ਕਰਨਗੇ ਪੂਰਾ।
ਹਾਂ ਹਾਂ, ਪੂਰਾ ਸਿਆਣੇ ਬੰਦੇ ਆ, ਬਹੁਤ ਵਧੀਆ, ਤੇ ਹਾਂ ਜ਼ਿੰਮੇਵਾਰੀ ਸਮਝ ਕੇ ਲਿਜਾਣਗੇ।
ਠੀਕ ਹੈ ਜੀ। ਹਾਂ, ਚੰਗੇ ਬੰਦੇ ਆ ਤੇ ਬੰਦੇ ਉਹ ਨਾ ਉਹੀ ਗੱਲ ਆ ਵੀ ਬੰਦੇ ਸਮਝਦਾਰ ਹੀ ਜਾਂਦੇ ਆ ਇੰਨੀ ਦੂਰ।
ਹਾਂ, ਸਿਆਣੇ।
ਹਾਂ ਲੈ ਨੰਬਰ ਸੱਜਣਾ ਪੰਡਤ ਜੀ ਦਾ ਲਾ ਦੇਣਾ ਮੈਂ ਸਕਰੀਨ ਤੇ। ਬਾਕੀ ਜਿਹੜਾ ਪੜਤਾ ਯਾਰ, ਪੜਤਾ ਮੈਨੂੰ ਇਹਨਾਂ ਦੇ ਭਾਅ ਦਾ ਠੀਕ ਲੱਗਿਆ, 90 ਦੇ ਭਾਅ ਦਾ ਪੜਤਾ ਸਾਰਾ ਇਹ, ਕੋਈ ਘੱਟ ਲਾ ਲਓ ਕੋਈ ਵੱਧ ਲਾ ਲਓ ਹਨਾ। ਝੋਟੀਆਂ ਚੰਗੀਆਂ ਸਾਰੀਆਂ, ਇਹ ਜਾ ਰਹੀਆਂ ਨੇ ਹੈਦਰਾਬਾਦ। ਬਾਕੀ ਹੋਰ ਕਿਸੇ ਸੱਜਣ ਨੇ ਕਿਸੇ ਵੀ ਸਟੇਟ 'ਚ ਮਾਲ ਮੰਗਾਉਣਾ ਤਾਂ ਪੰਡਤ ਜੀ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।